ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਬੰਨ੍ਹ ਰਹੇ ਹਾਂ ਵੱਟਾਂ ਵਾਲੀ ਪੱਗ, ਜੋ ਕਿ ਆਪਣੀ ਫੇਵਰੇਟ ਪੱਗ ਹੈ। ਨਵੇਂ ਮਤਲਬ ਜਿਹੜਾ ਕਲਰ ਹੈ, ਇਸ ਕਲਰ ਵਿੱਚ ਕਦੀ ਵੀ ਇਹ ਪੱਗ ਨਹੀਂ ਬੰਨੀ ਆਪਾਂ, ਪਹਿਲੀ ਵਾਰ ਬੰਨ੍ਹ ਰਹੇ ਹਾਂ। ਵੱਟਾਂ ਵਾਲੀ ਸਜਾਵਾਂਗੇ ਕਿਉਂਕਿ ਵੱਟਾਂ ਵਾਲੀ ਆਪਣੀ ਫੇਵਰੇਟ ਪੱਗ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਹੋ ਤੇ ਇਸੇ ਤਰ੍ਹਾਂ ਦੀਆਂ ਹੀ ਡੇਲੀ ਵੀਡੀਓਜ਼ ਦੇਖਣ ਲਈ ਪੇਜ ਨੂੰ suscribe ਜਰੂਰ ਕਰਿਓ। ਸ਼ੁਰੂ ਕਰਨ ਲੱਗੇ ਹਾਂ ਉਸ ਪਰਮਾਤਮਾ ਦਾ ਨਾਮ ਲੈ ਕੇ। ਲਓ ਜੀ, ਵੇਖਦੇ ਰਹੋ, ਬਣਦੇ ਰਹੋ ਲਾਸਟ ਤੱਕ। ਪਹਿਲਾ ਲੜ ਲਗਾਉਣ ਲੱਗੇ ਆਪਾਂ। ਪਹਿਲਾ ਲੜ ਬਿਲਕੁਲ ਹੀ ਖਿੱਚ ਕੇ ਲਗਾਉਣਾ, ਥੱਲੇ ਵਾਲਾ ਖੋਲ ਲੈਣਾ ਬੱਚਾ, ਥੱਲੇ ਵਾਲਾ ਪੇਜ ਖੋਲ ਲਿਆ ਆਪਾਂ। ਲਓ ਜੀ, ਸਾਰਾ ਹੀ ਖੋਲ ਕੇ ਖਿੱਚ ਕੇ ਲਗਾਉਣਾ ਹੈ। ਇਹੀ ਲੜ ਮਤਲਬ ਇਹਨੇ ਕੱਸ ਪਾਉਣੀ ਹੁੰਦੀ ਪੱਗ ਨੂੰ, ਜਿੰਨਾ ਇਹਨੂੰ ਢਿੱਲਾ ਰੱਖਾਂਗੇ ਫਿਰ ਪੱਗ ਆਪਣੀ ਢਿੱਲੀ ਰਹਿ ਜਾਏਗੀ। ਇਸ ਕਰਕੇ ਇਹਨੂੰ ਕੋਈ ਗੱਲ ਨਹੀਂ, ਦੁਬਾਰਾ ਖਿੱਚ ਲਓ ਪੂਰੇ ਵੱਟ ਬਣਾ ਕੇ ਖਿੱਚ ਕੇ ਲਗਾਉਣਾ। ਚੁੰਡੀ ਨਾਲ ਵੱਟ ਪਾ ਸਕਦੇ ਹੋ। ਲਓ, ਟਾਈਮ ਲੈ ਗਈ ਪੱਗ। ਇਹ ਨਹੀਂ ਵੀ ਆਪਾਂ ਕਾਹਲੀ ਵਾਲਾ ਕੰਮ ਨਹੀਂ ਕੋਈ ਹੈਗਾ ਇੱਥੇ, ਕਾਹਲੀ ਤਾਂ ਬਿਲਕੁਲ ਨਹੀਂ ਕਰਨੀ। ਕਾਹਲੀ ਵਾਲਾ ਕੋਈ ਵੀ ਕੰਮ ਨਹੀਂ ਹੈਗਾ। ਇਸੇ ਤਰ੍ਹਾਂ ਦੂਜਾ ਪੇਜ ਵੀ ਉੱਪਰਲੇ ਪਾਸੇ ਬਿਲਕੁਲ ਸਾਫ਼ ਰੱਖਣਾ ਆਪਾਂ, ਉੱਪਰੋਂ ਲੈਣ ਦਾ ਬਿਲਕੁਲ ਸਾਫ਼ ਰੱਖਣਾ। ਲਓ ਜੀ, ਵੱਟ ਚਿਣਨੇ ਆ ਪਹਿਲਾਂ ਚੁੰਡੀ ਭਰ ਕੇ। ਬਿਲਕੁਲ ਆਸਾਨ ਤਰੀਕਾ ਹੈ। ਜਿਹੜੇ ਵੀ ਕਹਿੰਦੇ ਵੱਟ ਨਹੀਂ ਪੈਂਦੇ ਉਹਨਾਂ ਲਈ ਬਿਲਕੁਲ ਆਸਾਨ ਤਰੀਕਾ ਹੈ। ਹੁਣ ਕੋਈ ਤਾਂ ਹੁਣ ਦੇਖੋ ਵੱਟ ਸਹੀ ਨਹੀਂ ਪਿਆ, ਕਾਹਲੀ ਨਹੀਂ ਕਰਨੀ, ਮੈਂ ਪਹਿਲਾਂ ਦੱਸਿਆ ਕਾਹਲੀ ਕਰਾਂਗੇ ਕੁਛ ਨਹੀਂ ਹੋਏਗਾ। ਹੋ ਗਿਆ ਸੈੱਟ? ਨਹੀਂ ਹੋਏ ਫਿਰ ਵੀ ਹੱਥ ਨਾਲ ਕਰ ਸਕਦੇ ਹੋ, ਠੀਕ ਹੈ। ਇਸੇ ਤਰ੍ਹਾਂ ਅਗਲਾ ਲੜ ਵੀ ਤੀਜਾ ਲੜ ਲਗਾਉਣ ਲੱਗਿਆ, ਖੋਲ ਲੈਣਾ ਪੱਗ ਨੂੰ ਪਹਿਲਾਂ, ਪਿੱਛੇ ਪਿੰਚ ਕਰਨਾ, ਪਿੱਛੇ ਪਿੱਛੇ ਪਿੰਚ ਜ਼ਰੂਰ ਕਰਾਂਗੇ, ਪੱਗ ਢਿੱਲੀ ਹੋ ਜਾਣੀ ਸਾਰੀ। ਐਂ ਪਿੰਚ ਕਰਕੇ ਵਾਲ ਖੋਲ ਕੇ ਥੱਲੇ ਵਾਲਾ ਪਾਸਾ ਥੱਲੇ ਆ ਕੇ ਉੱਤੋਂ ਉਹਦੀ ਕੀਤੀ ਸਫਾਈ। ਹੁਣ ਵੱਟ ਚਿੰਨੇ ਆਪਾਂ ਇੱਥੇ ਛੋਟੇ ਛੋਟੇ 4 5 6, 6 ਚਿੰਨ ਲਏ ਵੱਟ। ਫਿਰ ਇੱਥੇ ਖਿੱਚ ਕੇ ਲਗਾਉਣਾ ਇਹਨੂੰ। ਉਸੇ ਤਰ੍ਹਾਂ ਅੱਗੋਂ ਚਿੰਨੇ ਆ। ਲਓ, ਹੁਣ ਜੇ ਤੁਹਾਨੂੰ ਕੋਈ ਲੱਗਦਾ ਕਮੀ ਪੇਸ਼ੀ ਆ, ਸਿਲਾਈ ਨਾਲ ਠੀਕ ਕਰ ਸਕਦੇ ਹੋ, ਕਾਹਲੀ ਵਾਲਾ ਕੰਮ ਨਹੀਂ। ਜੇ ਸਿਲਾਈ ਨਹੀਂ ਤਾਂ ਸਭ ਤੋਂ ਮੈਂ ਤਾਂ ਜ਼ਰੂਰੀ ਕਹਿੰਦਾ ਪੱਗ ਪਿੰਨ ਲੈ ਲਓ ਤੁਸੀਂ ਵੱਟ ਪਾਉਣ ਲਈ ਨਾ, ਇਹਦੇ ਨਾਲ ਜ਼ਿਆਦਾ ਵਧੀਆ ਹੋਰ ਵੀ ਵਧੀਆ ਵੱਟ ਪੈਂਦੇ ਆ ਪੱਗ ਪਿੰਨ ਨਾਲ। ਤੇ ਲਾਸਟ ਤੱਕ ਜ਼ਰੂਰ ਬਣੇ ਰਹੋ। ਦੇਖਿਆ, ਰਿਜ਼ਲਟ ਬਹੁਤ ਵਧੀਆ ਆਉਂਦਾ ਇਹਦੇ ਨਾਲ, ਪੱਗ ਪਿੰਨ ਨਾਲ ਬਹੁਤ ਵਧੀਆ ਆਉਂਦਾ। ਜੇ ਤੁਹਾਨੂੰ ਫਿਰ ਵੀ ਲੱਗਦਾ ਵੀ ਸਿਲਾਈ ਨਾਲ ਵਧੀਆ ਆਉਂਦਾ, ਤੁਸੀਂ ਸਿਲਾਈ ਨਾਲ ਕਰ ਸਕਦੇ ਹੋ। ਇਹਨੂੰ ਪੂਰਾ ਤਾਂ ਚੱਕ ਕੇ ਰੱਖਣਾ, ਇਹਦੇ ਨਾਲ ਢਿੱਲਾ ਹੋ ਜਾਂਦਾ। ਇਹ ਵਾਲ ਠਾਂ ਆ ਜਾਏ ਫਿਰ ਵੱਟ ਨੇ ਢਿੱਲੇ ਹੋ ਜਾਣਾ, ਪੱਗ ਸਾਰੀ ਆਪਣੀ ਢਿੱਲੀ ਹੋਏਗੀ। ਤੇ ਲੜ ਲਾਉਣ ਲੱਗੇ ਚੌਥਾ, ਉਸੇ ਤਰ੍ਹਾਂ ਹੀ ਪਿੱਛੋਂ ਪਿੰਚ ਕਰਕੇ ਫਿਰ ਲੜ ਲਾਉਣਾ। ਸਾਰੇ ਲੜ ਪਿੰਚ ਕਰਕੇ ਲਾਉਣੇ ਆ, ਪਿੰਚ ਨਾ ਕਰਾਂਗੇ ਸਾਰੀ ਆਪਣੀ ਪੱਗ ਢਿੱਲੀ ਹੋ ਜਾਣੀ ਆ। ਚੌਥਾ ਲੜ, ਚੌਥਾ ਲੜ ਵੀ ਉਸੇ ਤਰੀਕੇ ਨਾਲ ਹੀ ਲਾਵਾਂਗੇ ਆਪਾਂ। ਉੱਪਰੋਂ ਬਿਲਕੁਲ ਸਫਾਈ ਵੱਟ ਪਾਵਾਂਗੇ ਚੁੰਡੀ ਭਰ ਕੇ, ਉੱਪਰ ਕਰਕੇ ਲਗਾਵਾਂਗੇ। ਅੱਗੋਂ ਵੀ ਪੂਰੇ ਵੱਟ ਸ਼ਾਨਦਾਰ। ਜਿਹੜੇ ਉੱਪਰ ਵਾਲੇ ਲਾਸਟ ਵਾਲੇ ਲੜ ਹੁੰਦੇ ਨਾ ਖਾਸ, ਇਹਨਾਂ 'ਚ ਤਾਂ ਵੱਟ ਖਾਸ ਖੁਦ ਬ ਖੁਦ ਪੈ ਜਾਂਦੇ ਆ, ਪਰ ਫਿਰ ਵੀ ਆਪਾਂ ਹੋਰ ਸਫਾਈ ਲਿਆਉਣ ਲਈ ਪਿੰਨ ਪੱਗ ਦੀ ਪਿੰਨ ਦੀ ਵਰਤੋਂ ਕਰਨੀ ਆ। ਕਾਹਲੀ ਵਾਲਾ ਕੰਮ ਬਿਲਕੁਲ ਨਹੀਂ ਹੈਗਾ। ਅਗਰ ਆਪਾਂ ਕਾਹਲੀ ਕਰਾਂਗੇ ਫਿਰ ਨਹੀਂ ਇਹ ਕੰਮ ਹੋ ਸਕਦਾ ਨਾ, ਕਾਹਲੀ ਵਾਲਾ ਕੰਮ ਤਾਂ ਬਿਲਕੁਲ ਵੀ ਨਹੀਂ ਹੈਗਾ। ਅਖੀਰਲਾ ਲੜ ਲਗਾਵਾਂਗੇ। ਇੱਥੇ ਆਪਣੀ ਚੋਇਸ ਹੈ, ਵੱਟ ਵੀ ਪਾ ਸਕਦੇ ਹਾਂ, ਸਾਫ਼ ਵੀ ਕਰ ਸਕਦੇ ਹਾਂ, ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਮੈਂ ਵੱਟ ਪਾ ਰਿਹਾ, ਵੈਸੇ ਜ਼ਿਆਦਾਤਰ ਮੈਂ ਸਫਾਈ ਕਰਦਾ ਹੈ ਨਾ, ਪਰ ਮੈਂ ਵੱਟ ਪਾ ਰਿਹਾ ਇਸ ਪੇਜ ਵੀ।
ਪਰ ਵੱਟ ਨਾ ਲਾਸਟ ਵਾਲੇ ਵਿੱਚ ਸਹੀ ਮੈਨੂੰ ਆਪ ਨਹੀਂ ਲੱਗਦੇ, ਮਨ ਕਰਦਾ ਵੀ ਸਫਾਈ ਰੱਖੀਏ, ਕਿਉਂਕਿ ਸਾਰੇ ਪੇਚਾਂ 'ਚ ਵੱਟ ਆਲਰੇਡੀ ਪਏ ਹੀ ਹੋਏ ਆ। ਇਸ ਕਰਕੇ ਆਪਾਂ ਲਾਸਟ ਵਾਲੇ 'ਚ ਨਾ ਸਫਾਈ ਰੱਖਦੇ ਹਾਂ। ਲਓ, ਲਾਸਟ ਵਾਲੇ ਪੇਚ ਪਾਤੀ, ਪੂਰੀ ਸਫਾਈ ਕਰਤੀ। ਹੁਣ ਇੱਥੋਂ ਕੁਛ ਹੋਣੀ ਆ। ਕਮੈਂਟ ਜ਼ਰੂਰ ਕਰਿਓ ਵੀਡੀਓ ਥੱਲੇ, ਕਿਉਂਕਿ ਇੱਕ ਕਮੈਂਟ ਨਾਲ ਥੋੜ੍ਹਾ ਹੌਸਲਾ ਜਿਹਾ ਹੋ ਜਾਂਦਾ। ਹਰ ਕਿਸੇ ਨੂੰ ਤਾਂ ਨਹੀਂ ਸਹੀ ਲੱਗੀ, ਪਰ ਕਿਸੇ ਨੂੰ ਤਾਂ ਸਹੀ ਲੱਗੀ ਨਾ। ਤੋ ਕਮੈਂਟ ਜ਼ਰੂਰ ਕਰਿਓ ਵੀਡੀਓ ਥੱਲੇ ਨਾ। ਸਿੰਪਲ ਆਸਾਨ ਤਰੀਕੇ ਨਾਲ ਬਿਲਕੁਲ ਹੀ ਸਿੰਪਲ ਪੱਗ ਬੰਨੀ ਆਪਾਂ, ਕੋਈ ਜ਼ਿਆਦਾ ਮੋਡੀਫਾਈ ਨਹੀਂ, ਜ਼ਿਆਦਾ ਟਾਈਮ ਨਹੀਂ ਲਿਆ, ਮਿੰਟ ਸਾਰੇ 5 ਲੱਗੇ। ਹੁਣ ਅਗਲਾ ਲੜ ਬਿਲਕੁਲ ਹੀ ਲਾਸਟ ਵਿੱਚ ਲਗਾਵਾਂਗੇ ਆਪਾਂ ਨਾ। ਲਓ ਜੀ, ਖਿੱਚ ਕੇ ਲਗਾਉਣਾ ਲਾਸਟ ਵਾਲਾ ਲੜ। ਮਿਹਨਤ ਵਾਲਾ ਕੰਮ ਹੈ, ਪਰ ਮਿਹਨਤ ਨਾ ਹਰ ਕੰਮ 'ਚ ਕਰਨੀ ਪੈਂਦੀ ਹੈ ਬਾਈ, ਹਰ ਕੰਮ ਦੇ ਵਿੱਚ ਮਿਹਨਤ ਹੈਗੀ ਆ। ਲਗਾ ਤਾ ਆਪਾਂ ਲੜ ਖਿੱਚ ਕੇ। ਹੁਣ ਕਈ ਵੀਰ ਸਿਰ ਪਹਿਲਾਂ ਢੱਕ ਲੈਂਦੇ ਆ, ਵਾਲ ਬਾਅਦ 'ਚ ਲਾਉਂਦੇ ਆ ਅਖੀਰ ਵਾਲਾ, ਪਰ ਮੈਂ ਬਾਅਦ ਵਿੱਚ ਸਿਰ ਢੱਕਦਾ। ਉਹ ਆਪਣੀ ਚੋਇਸ ਹੈ, ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਸਫਾਈ ਕੀਤੀ ਪੇਜ ਦੀ। ਲਓ, ਕਮੈਂਟ ਕਰਕੇ ਹੁਣ ਦੱਸਿਓ, ਕੋਈ ਇੱਕ ਵੀਰ ਭੈਣ ਜ਼ਰੂਰ ਕਮੈਂਟ ਕਰੇ, ਕਿਉਂਕਿ ਕਮੈਂਟ ਨਾਲ ਮੈਨੂੰ ਹੌਸਲਾ ਜਿਹਾ ਹੋ ਜਾਂਦਾ। ਹੁਣ ਆਪਾਂ ਸਿਰ ਢੱਕਾਂਗੇ, ਕੁਛ ਨਹੀਂ ਕਰਨਾ ਸਿਰ ਢੱਕਣ ਲਈ, ਸਾਰਾ ਪੱਲਾ ਖੋਲ੍ਹ ਲਿਆ, ਸਾਰਾ ਪੱਲਾ ਖਿਲਾਰ ਲੈਣਾ, ਜਿਹੜਾ ਪਿੱਛੇ ਵਾਲਾ ਪੇਜ ਹੈ ਇਹਨੂੰ ਖਿੱਚ ਲੈਣਾ, ਬਸ ਸਿਰ ਢੱਕਿਆ ਜਾਣਾ। ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਉਹਨੂੰ ਹੱਥ ਨਾਲ ਆਪਾਂ ਪਿੰਚ ਕਰ ਲੈਣਾ। ਜਿਹੜੇ ਉੱਪਰ ਵਾਲੇ ਲੜ ਹੈ ਇਹਨਾਂ ਦੀ ਵੀ ਬਹੁਤ ਸਫਾਈ ਆ ਜਾਂਦੀ ਇਸੇ ਨਾਲ ਹੀ। ਪਿੱਛੇ ਵਾਲਾ ਵੀ ਖਿੱਚ ਕੇ ਲਗਾ ਦੇਣਾ ਆਪਾਂ। ਲਓ ਬਈ, ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸ ਤਰ੍ਹਾਂ ਦੀ ਲੱਗੀ ਪੱਗ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਬਾਈ ਸਾਰਿਆਂ ਦਾ।